Sat shri akal ਦੋਸਤੋ, ਇਹ ਕਹਾਣੀ ਇੱਕ ਬੱਕਰੀਆਂ ਚਾਰਨ ਵਾਲੇ ਮੁੰਡੇ ਦੀ ਹੈ। ਉਹਦਾ ਨਾਮ ਸੈਂਟੀਆਗੋ ਸੀ। ਉਹ ਦੂਰ ਦੇਸ਼ ਸਪੇਨ ਵਿੱਚ ਰਹਿੰਦਾ ਸੀ। ਉਹਨੂੰ ਘੁੰਮਣਾ ਫਿਰਨਾ, ਆਜ਼ਾਦੀ ਬਹੁਤ ਪਸੰਦ ਸੀ। ਇਸੇ ਕਰਕੇ ਉਹਨੇ ਬੱਕਰੀਆਂ ਚਾਰਨੀਆਂ ਸ਼ੁਰੂ ਕੀਤੀਆਂ। ਅੱਜ ਵੀ ਉਹ ਆਪਣੀਆਂ ਭੇਡਾਂ ਬੱਕਰੀਆਂ ਨਾਲ ਨਵੀਂ ਜਗ੍ਹਾ ਵੱਲ ਜਾ ਰਿਹਾ ਸੀ। ਇਸ ਵਾਰ ਰਸਤੇ ਵਿੱਚ ਉਹਨੂੰ ਰਾਤ ਪੈ ਗਈ। ਰਾਤ ਪਈ ਹੋਈ ਉਹਨੇ ਅੱਜ ਇੱਕ ਸੁੰਨਸਾਨ ਚਰਚ ਦੇਖੀ, ਇੱਕ ਪੁਰਾਣੀ ਚਰਚ। ਉਹ ਚਰਚ ਬਹੁਤ ਟੁੱਟੀ ਭੱਜੀ ਅਤੇ ਪੁਰਾਣੀ ਸੀ। ਉਹਦੀ ਛੱਤ, ਖਿੜਕੀਆਂ, ਦਰਵਾਜ਼ੇ ਸਭ ਟੁੱਟੇ ਹੋਏ ਸੀ। ਅੱਜ ਉਹਨੇ ਇੱਥੇ ਹੀ ਰੁਕਣ ਦਾ ਫੈਸਲਾ ਕਰ ਲਿਆ। ਚਰਚ ਵਿੱਚ ਜਿੱਥੇ ਪ੍ਰਾਰਥਨਾ ਕਰਨ ਵਾਲੀ ਜਗ੍ਹਾ ਬਣੀ ਹੋਈ ਸੀ, ਥੰਮ੍ਹ ਬਣਿਆ ਹੋਇਆ ਸੀ। ਉਹ ਆਪ ਥੰਮ੍ਹ ਉੱਪਰ ਸੌਂ ਗਿਆ ਅਤੇ ਉਸ ਦੀਆਂ ਭੇਡਾਂ ਬੱਕਰੀਆਂ ਥੰਮ੍ਹ ਦੇ ਆਲੇ ਦੁਆਲੇ ਸੌ ਗਈਆਂ। ਅੱਜ ਉਹਨੂੰ ਇੱਕ ਸੁਪਨਾ ਆਇਆ ਕਿ ਦੂਰ ਦੇਸ਼ ਮਾਰੂਥਲ ਵਿੱਚ ਮਿੱਟੀ ਥੱਲੇ ਬਹੁਤ ਵੱਡਾ ਖਜ਼ਾਨਾ ਛੁਪਿਆ ਹੋਇਆ। ਉਹ ਹੀਰੇ ਜਵਾਹਰਾਤ ਦਾ ਖਜ਼ਾਨਾ ਉਹਨੂੰ ਆਪਣੇ ਕੋਲ ਬੁਲਾ ਰਿਹਾ। ਉੱਠ ਕੇ ਬੈਠ ਗਿਆ। ਇਹ ਸੁਪਨਾ ਉਹਨੂੰ ਪਹਿਲਾਂ ਵੀ ਬਹੁਤ ਵਾਰੀ ਆਇਆ। ਇਸ ਵਾਰੀ ਉਹਨੇ ਇਸ ਸੁਪਨੇ ਦਾ ਮਤਲਬ ਲੱਭਣ ਦੀ ਕੋਸ਼ਿਸ਼ ਕਰੀ। ਉਹ ਸਾਰੀ ਰਾਤ ਸੌ ਨਾ ਪਾਇਆ, ਸਾਰੀ ਰਾਤ ਜਾਗਦਾ ਰਿਹਾ ਉਹ। ਦੂਸਰੇ ਦਿਨ ਉਹ ਆਪਣੀਆਂ ਭੇਡਾਂ ਬੱਕਰੀਆਂ ਨੂੰ ਉਸੇ ਚਰਚ ਵਿੱਚ ਛੱਡ ਕੇ ਬਾਜ਼ਾਰ ਵਿੱਚ ਗਿਆ। ਉੱਥੇ ਉਹਨੂੰ ਇੱਕ ਬੁੱਢਾ ਬੰਦਾ ਮਿਲਿਆ ਜੋ ਕਹਿ ਰਿਹਾ ਸੀ ਕਿ ਮੈਂ ਰਾਜਾ ਹਾਂ। ਉਹਨੇ ਉਸ ਸੈਂਟੀਆਗੋ ਨੂੰ ਦੱਸਿਆ ਕਿ ਹਰੇਕ ਬੰਦੇ ਦੀ ਜ਼ਿੰਦਗੀ ਵਿੱਚ ਇੱਕ ਸੁਪਨਾ ਜ਼ਰੂਰ ਹੁੰਦਾ ਹੈ। ਸਾਨੂੰ ਉਸ ਸੁਪਨੇ ਨੂੰ ਲੱਭਣਾ ਚਾਹੀਦਾ ਹੈ। ਜਦੋਂ ਤੁਸੀਂ ਉਸ ਸੁਪਨੇ ਨੂੰ ਲੱਭਦੇ ਹੋ ਤਾਂ ਤੁਹਾਨੂੰ ਬਹੁਤ ਲੋਕ ਮਿਲਣਗੇ ਜੋ ਸੁਪਨੇ ਨੂੰ ਲੱਭਣ ਵਿੱਚ ਤੁਹਾਡੀ ਮਦਦ ਕਰਨਗੇ। ਉਹ ਬੁੱਢੇ ਰਾਜੇ ਨੇ ਮੁੰਡੇ ਨੂੰ ਕਿਹਾ ਕਿ ਤੂੰ ਆਪਣੇ ਭੇਡ ਬੱਕਰੀਆਂ ਵੇਚ ਕੇ ਖਜ਼ਾਨੇ ਨੂੰ ਲੱਭਣ ਦੀ ਕੋਸ਼ਿਸ਼ ਕਰ। ਜ਼ਿੰਦਗੀ ਇਹ ਮੌਕਾ ਵਾਰ-ਵਾਰ ਨਹੀਂ ਦਿੰਦੀ। ਮੁੰਡਾ ਮੰਨ ਗਿਆ। ਉਹਨੇ ਆਪਣੀਆਂ ਭੇਡਾਂ ਬੱਕਰੀਆਂ ਵੇਚ ਕੇ ਪੈਸੇ ਜਮ੍ਹਾਂ ਕਰ ਲਏ ਅਤੇ ਦੂਸਰੇ ਦਿਨ ਪਾਣੀ ਵਾਲੇ ਜਹਾਜ਼ ਰਾਹੀਂ ਅਫਰੀਕਾ ਵੱਲ ਤੁਰ ਪਿਆ। ਇੱਥੋਂ ਉਹਦੀ ਪਹਿਲੀ ਯਾਤਰਾ ਸ਼ੁਰੂ ਹੋ ਗਈ ਹੈ।
ਜਹਾਜ਼ ਵਿੱਚੋਂ ਉਤਰ ਕੇ ਉਹ ਦੂਰ ਇੱਕ ਅਣਜਾਣ ਸ਼ਹਿਰ ਵਿੱਚ ਪਹੁੰਚ ਗਿਆ ਸੀ। ਜਿਵੇਂ ਉਹ ਬਾਜ਼ਾਰ 'ਚ ਪਹੁੰਚਿਆ, ਇੱਥੇ ਕਿਸੇ ਚੋਰ ਨੇ ਉਹਦੇ ਸਾਰੇ ਪੈਸੇ ਚੋਰੀ ਕਰ ਲਏ। ਉਹ ਬਹੁਤ ਪਰੇਸ਼ਾਨ ਹੋ ਗਿਆ, ਕਿਉਂਕਿ ਅਣਜਾਣ ਸ਼ਹਿਰ ਵਿੱਚ ਉਸਦਾ ਕੋਈ ਨਹੀਂ ਸੀ। ਸੈਂਟੀਆਗੋ ਭਾਂਡਿਆਂ ਦੀ ਦੁਕਾਨ 'ਤੇ ਭਾਂਡੇ ਸਾਫ਼ ਕਰਨ ਦਾ ਕੰਮ ਕਰਨ ਲੱਗਾ। ਹੁਣ ਇੱਥੇ ਕੰਮ ਕਰਦੇ ਕਰਦੇ ਉਹਨੂੰ ਬਹੁਤ ਦਿਨ ਹੋ ਗਏ ਸੀ। ਉਹਨੇ ਭਾਂਡੇ ਮਾਂਜ-ਮਾਂਜ ਕੇ ਬਹੁਤ ਪੈਸੇ ਜਮ੍ਹਾਂ ਕਰ ਲਏ ਸੀ, ਪਰ ਉਸਨੇ ਆਪਣਾ ਸੁਪਨਾ ਨਹੀਂ ਭੁੱਲਿਆ। ਉਹ ਚਾਹੁੰਦਾ ਤਾਂ ਇੱਥੇ ਹੀ ਰੁਕ ਜਾਂਦਾ ਅਤੇ ਇੱਥੇ ਹੀ ਕੰਮ ਕਰ ਸਕਦਾ ਸੀ, ਪਰ ਅੱਜ ਉਹ ਆਪਣੇ ਸੁਪਨੇ ਦੀ ਭਾਲ ਵਿੱਚ ਫਿਰ ਤੋਂ ਨਿਕਲ ਪਿਆ। ਅੱਜ ਉਸਦੀ ਜੇਬ ਵਿੱਚ ਜਿੰਨੇ ਬੱਕਰੀਆਂ ਭੇਡਾਂ ਵੇਚ ਕੇ ਪੈਸੇ ਕਮਾਏ ਸੀ, ਉਸ ਨਾਲੋਂ ਦੁੱਗਣੇ ਪੈਸੇ ਸੀ। ਉਹ ਚਾਹੁੰਦਾ ਤਾਂ ਆਪਣਾ ਸੁਪਨਾ ਭੁੱਲ ਸਕਦਾ ਸੀ, ਪਰ ਨਹੀਂ, ਉਹ ਆਪਣੇ ਸੁਪਨੇ ਦੀ ਭਾਲ ਵਿੱਚ ਅੱਜ ਦੂਜੀ ਵਾਰ ਫਿਰ ਤੋਂ ਨਿਕਲ ਪਿਆ। ਅੱਜ ਊਂਠਾਂ ਅਤੇ ਲੋਕਾਂ ਦੀ ਵੱਡੀ ਟੋਲੀ ਮਾਰੂਥਲ ਪਾਰ ਕਰਕੇ ਉਸਦੇ ਖਜ਼ਾਨੇ ਵਾਲੇ ਦੇਸ਼ ਵੱਲ ਜਾ ਰਹੀ ਸੀ। ਸੈਂਟੀਆਗੋ ਨੇ ਵੀ ਇੱਕ ਊਂਠ ਖਰੀਦ ਲਿਆ ਅਤੇ ਉਹਨਾਂ ਨਾਲ ਮਾਰੂਥਲ ਜਾਣ ਵਾਲੀ ਟੋਲੀ ਵਿੱਚ ਸ਼ਾਮਲ ਹੋ ਗਿਆ। ਇਸ ਯਾਤਰਾ ਵਿੱਚ ਬਹੁਤ ਲੋਕ ਸਫ਼ਰ ਕਰ ਰਹੇ ਸੀ। ਇਸ ਯਾਤਰਾ ਵਿੱਚ ਉਸ ਨੂੰ ਇੱਕ ਅੰਗਰੇਜ਼ ਮਿਲਿਆ, ਜੋ ਅਲਕਮਿਸਟ ਨੂੰ ਲੱਭਣ ਜਾ ਰਿਹਾ ਸੀ। ਅੰਗਰੇਜ਼ ਕਹਿੰਦਾ, ਅਲਕਮਿਸਟ ਐਸਾ ਆਦਮੀ ਹੁੰਦਾ ਜੋ ਲੋਹੇ ਨੂੰ ਸੋਨੇ ਵਿੱਚ ਬਦਲ ਦਿੰਦਾ। ਮੁੰਡੇ ਅਤੇ ਅੰਗਰੇਜ਼ ਦੀ ਦੋਸਤੀ ਹੋ ਗਈ, ਕਿਉਂਕਿ ਉਹ ਦੋਨੇ ਆਪਣੀ ਆਪਣੀ ਮੰਜ਼ਿਲ ਵੱਲ ਜਾ ਰਹੇ ਸੀ। ਜਦੋਂ ਉਹਨਾਂ ਦਾ ਕਾਰਵਾਂ ਜਾਂ ਟੋਲੀ ਮਾਰੂਥਲ ਵਿੱਚ ਪਹੁੰਚੀ, ਤਾਂ ਹੌਲੀ-ਹੌਲੀ ਅਫਵਾਹ ਫੈਲਣ ਲੱਗੀ ਕਿ ਮਾਰੂਥਲ ਵਿੱਚ ਇੱਕ ਬਹੁਤ ਵੱਡੀ ਜੰਗ, ਬਹੁਤ ਵੱਡੀ ਲੜਾਈ ਹੋਣ ਵਾਲੀ ਹੈ। ਸਾਰੇ ਲੋਕ ਡਰ ਗਏ। ਉਹਨਾਂ ਦੀ ਟੋਲੀ ਨੇ ਮਾਰੂਥਲ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਹੀ ਰੁਕਣ ਦਾ ਫੈਸਲਾ ਕੀਤਾ, ਜਦੋਂ ਤੱਕ ਜੰਗ ਜੰਗ ਖਤਮ ਨਾ ਹੋ ਜਾਵੇ। ਉਹ ਸਾਰੇ ਉਸ ਪਿੰਡ ਵਿੱਚ ਰੁਕ ਗਏ, ਪਰ ਜੰਗ ਕਈ ਮਹੀਨੇ ਜਾਂ ਕਈ ਸਾਲ ਵੀ ਚੱਲ ਸਕਦੀ ਸੀ। ਉਸ ਅੰਗਰੇਜ਼ ਬੰਦੇ ਨੇ ਅਲਕਮਿਸਟ ਦੀ ਭਾਲ ਸ਼ੁਰੂ ਕਰਨੀ ਸਟਾਰਟ ਕਰ ਦਿੱਤੀ। ਮੁੰਡਾ ਵੀ ਉਸ ਦੇ ਨਾਲ ਸੀ। ਉਹਨਾਂ ਨੂੰ ਲੋਹੇ ਨੂੰ ਸੋਨੇ ਵਿੱਚ ਬਦਲਣ ਵਾਲਾ ਆਦਮੀ ਮਿਲ ਗਿਆ। ਅਲਕਮਿਸਟ ਨੇ ਅੰਗਰੇਜ਼ ਨੂੰ ਪੁੱਛਿਆ ਕਿ ਤੂੰ ਕਦੇ ਆਪਣੇ ਆਪ ਲੋਹੇ ਨੂੰ ਸੋਨੇ ਵਿੱਚ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ ਕਿਆ? ਅੰਗਰੇਜ਼ ਨੇ ਕਿਹਾ, ਨਹੀਂ। ਅਲਕਮਿਸਟ ਨੇ ਕਿਹਾ, ਕਿ ਤੂੰ ਆਪਣੇ ਆਪ ਕੋਸ਼ਿਸ਼ ਕਰ ਲੋਹੇ ਨੂੰ ਸੋਨਾ ਬਣਾਉਣ ਲਈ, ਤੂੰ ਇਹ ਕਰ ਸਕਦਾ ਹੈ। ਅੰਗਰੇਜ਼ ਨੂੰ ਉਸ ਦਾ ਉੱਤਰ ਮਿਲ ਗਿਆ ਅਤੇ ਉਹ ਉੱਥੋਂ ਹੀ ਵਾਪਸ ਆ ਗਿਆ। ਅੱਜ ਫੇਰ ਰਾਤ ਨੂੰ ਉਸ ਮੁੰਡੇ ਨੂੰ ਇੱਕ ਸੁਪਨਾ ਆਇਆ ਕਿ ਜਿਸ ਪਿੰਡ ਵਿੱਚ ਉਹ ਰਹਿ ਰਹੇ ਹਨ, ਉੱਥੇ ਸਵੇਰੇ ਚੋਰਾਂ ਡਾਕੂਆਂ ਦਾ ਹਮਲਾ ਹੋ ਜਾਵੇਗਾ। ਉਸ ਮੁੰਡਾ ਉਹ ਪਿੰਡ ਦੇ ਸਰਦਾਰ ਕੋਲ ਗਿਆ ਅਤੇ ਦੱਸਿਆ ਕਿ ਮੈਨੂੰ ਸੁਪਨਾ ਆਇਆ ਕਿ ਇੱਥੇ ਡਾਕੂਆਂ ਦਾ ਹਮਲਾ ਹੋਵੇਗਾ ਸਵੇਰੇ। ਪਿੰਡ ਦੇ ਸਾਰੇ ਬੰਦੇ ਇਕੱਠੇ ਹੋ ਕੇ ਪਿੰਡ ਦੀ ਰਾਖੀ ਕਰੋ। ਸਭ ਲੋਕਾਂ ਨੇ ਪਿੰਡ ਦੀ ਰਾਖੀ ਕੀਤੀ। ਦੂਜੇ ਦਿਨ ਤੜਕੇ ਸਵੇਰੇ ਸੱਚ ਸੱਚਮੁੱਚ ਪਿੰਡ ਉੱਪਰ ਹਮਲਾ ਹੋ ਗਿਆ। ਸਭ ਲੋਕ ਸਭ ਲੋਕਾਂ ਨੇ ਡਾਕੂਆਂ ਨੂੰ ਕੁੱਟ-ਕੁੱਟ ਭਜਾ ਦਿੱਤਾ ਅਤੇ ਪਿੰਡ ਨੂੰ ਬਚਾ ਲਿਆ। ਉਸ ਪਿੰਡ ਦਾ ਸਰਦਾਰ ਜਾਂ ਸਰਪੰਚ ਮੁੰਡੇ ਉੱਪਰ ਬਹੁਤ ਖੁਸ਼ ਹੋਇਆ ਕਿ ਤੇਰੇ ਸੁਪਨੇ ਨੇ ਸਾਨੂੰ ਬਚਾ ਲਿਆ, ਨਹੀਂ ਤਾਂ ਸਾਨੂੰ ਪਤਾ ਹੀ ਨਹੀਂ ਲੱਗਣਾ ਸੀ ਕਿ ਸਾਡੇ ਉੱਪਰ ਹਮਲਾ ਹੋ ਰਿਹਾ। ਸਰਦਾਰ ਨੇ ਮੁੰਡੇ ਨੂੰ ਪੈਸੇ ਅਤੇ ਸੋਨੇ ਦਿੱਤੇ ਅਤੇ ਸਰਦਾਰ ਨੇ ਉਸ ਨੂੰ ਕਿਹਾ ਕਿ ਮੈਂ ਤੈਨੂੰ ਆਪਣਾ ਮੰਤਰੀ ਬਣਾਉਣਾ ਚਾਹੁੰਦਾ। ਪਰ ਉਸ ਸੈਂਟੀਆਗੋ ਨੇ ਨਾਂਹ ਕਰ ਦਿੱਤੀ, ਕਿਉਂਕਿ ਉਸ ਨੂੰ ਆਪਣਾ ਖਜ਼ਾਨਾ ਲੱਭਣ ਜਾਣਾ ਸੀ। ਅੱਜ ਦੂਜੀ ਵਾਰ ਫਿਰ ਉਹ ਚਾਹੁੰਦਾ ਤਾਂ ਇੱਥੇ ਹੀ ਰੁਕ ਕੇ ਮੰਤਰੀ ਬਣ ਜਾਂਦਾ, ਪਰ ਨਹੀਂ, ਉਸ ਨੇ ਆਪਣਾ ਖਜ਼ਾਨਾ ਲੱਭਣਾ ਹੀ ਸਹੀ ਸਮਝਿਆ। ਉਸ ਨੇ ਅਲਕਮਿਸਟ ਨੂੰ ਬੇਨਤੀ ਕੀਤੀ ਕਿ ਉਹ ਉਸ ਨੂੰ ਖਜ਼ਾਨਾ ਵੱਲ ਜਾਣ ਦਾ ਰਸਤਾ ਦੱਸੇ। ਹੁਣ ਅਲਕਮਿਸਟ ਅਤੇ ਮੁੰਡਾ ਦੋ ਘੋੜੀਆਂ ਉੱਪਰ ਅੱਗੇ ਵੱਲ ਚੱਲ ਪਏ, ਪਰ ਰਸਤੇ ਵਿੱਚ ਡਾਕੂਆਂ ਨੇ ਮੁੰਡੇ ਦੇ ਸਾਰੇ ਪੈਸੇ ਅਤੇ ਸੋਨਾ ਲੁੱਟ ਲਿਆ। ਉਸ ਕੋਲ ਕੋਈ ਪੈਸਾ ਨਹੀਂ ਬਚਿਆ। ਸੈਂਟੀਆਗੋ ਪਰੇਸ਼ਾਨ ਹੋ ਗਿਆ। ਉਹ ਸੋਚ ਰਿਹਾ ਸੀ ਕਿ ਜੇਕਰ ਮੰਤਰੀ ਬਣ ਜਾਂਦਾ ਤਾਂ ਵਧੀਆ ਰਹਿੰਦਾ, ਪਰ ਇੱਕਦਮ ਉਸ ਨੂੰ ਆਪਣਾ ਖਜ਼ਾਨਾ ਯਾਦ ਆਇਆ। ਹੁਣ ਉਹ ਅੱਗੇ ਵੱਲ ਤੁਰ ਪਏ। ਹੁਣ ਦੂਜੀ ਵਾਰ ਮੁੰਡੇ ਕੋਲ ਕੋਈ ਪੈਸਾ ਨਾ ਬਚਿਆ। ਰਸਤੇ ਵਿੱਚ ਅਲਕਮਿਸਟ ਅਤੇ ਮੁੰਡਾ ਇੱਕ ਮੰਦਰ ਵਿੱਚ ਰੁਕੇ, ਜਿੱਥੇ ਅਲਕਮਿਸਟ ਨੇ ਲੋਹੇ ਨੂੰ ਸੋਨੇ ਵਿੱਚ ਬਦਲ ਦਿੱਤਾ। ਇੱਥੇ ਲੋਹੇ ਨੂੰ ਸੋਨੇ ਵਿੱਚ ਬਦਲਿਆ ਅਤੇ ਥੋੜ੍ਹਾ ਸੋਨਾ ਮੁੰਡੇ ਨੂੰ ਦੇ ਦਿੱਤਾ ਅਤੇ ਕਿਹਾ, ਹੁਣ ਤੈਨੂੰ ਅੱਗੇ ਦਾ ਰਸਤਾ ਇਕੱਲੇ ਹੀ ਪਾਰ ਕਰਨਾ ਪਵੇਗਾ। ਮੁੰਡਾ ਹੁਣ ਇਕੱਲਾ ਹੀ ਰੇਗਿਸਤਾਨ ਵੱਲ ਤੁਰ ਪਿਆ। ਉਸ ਨੂੰ ਅੱਗੇ ਪਿਰਾਮਿਡ ਦਿਖਣ ਲੱਗ ਪਏ। ਉਹ ਖੁਸ਼ ਹੋ ਗਿਆ, ਕਿਉਂਕਿ ਉਹ ਆਪਣੇ ਖਜ਼ਾਨੇ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕਾ ਸੀ। ਸੈਂਟੀਆਗੋ ਨੇ ਮਿੱਟੀ ਨੂੰ ਪੱਟਣਾ ਸਟਾਰਟ ਕਰ ਦਿੱਤਾ ਅਤੇ ਖਜ਼ਾਨਾ ਲੱਭਣ ਲੱਗਾ।
ਪਰ ਇੱਥੇ ਕੁਝ ਹੋਰ ਗੁੰਡੇ ਆ ਗਏ। ਉਹ ਗੁੰਡੇ ਉਸ ਨੂੰ ਕੁੱਟਣ ਲੱਗ ਪਏ ਅਤੇ ਉਸ ਕੋਲ ਦਿੱਤਾ ਜੋ ਅਲਕੇਮਿਸਟ ਨੇ ਉਸ ਨੂੰ ਸੋਨਾ ਦਿੱਤਾ ਸੀ, ਉਸ ਕੋਲੋਂ ਉਹ ਸਾਰਾ ਸੋਨਾ ਖੋਹ ਲਿਆ। ਹੁਣ ਤੀਜੀ ਵਾਰੀ ਸੀ ਜਦੋਂ ਉਸ ਕੋਲ ਕੁਝ ਨਹੀਂ ਸੀ ਬਚਿਆ। ਚੋਰ ਗੁੰਡੇ ਉਸ ਨੂੰ ਕੁੱਟਦੇ ਕੁੱਟਦੇ ਥੱਕ ਗਏ, ਪਰ ਸੈਂਟੀਆਗੋ ਨੇ ਉਹਨਾਂ ਨੂੰ ਕੁਝ ਨਹੀਂ ਦੱਸਿਆ। ਸੈਂਟੀਆਗੋ ਦੇ ਮੂੰਹ ਵਿੱਚੋਂ ਖੂਨ ਨਿਕਲ ਰਿਹਾ ਸੀ। ਇੱਕਦਮ ਗੁੱਸੇ ਵਿੱਚ ਮੁੰਡੇ ਨੇ ਆਪਣੇ ਸੁਪਨੇ ਬਾਰੇ ਦੱਸ ਦਿੱਤਾ ਕਿ ਉਸ ਨੂੰ ਦੋ ਵਾਰੀ ਸੁਪਨਾ ਆਇਆ ਸੀ ਕਿ ਇੱਥੇ ਰੇਤ ਵਿੱਚ ਬਹੁਤ ਵੱਡਾ ਖਜ਼ਾਨਾ ਹੈ, ਇਸ ਲਈ ਉਹ ਇਹ ਖਜ਼ਾਨਾ ਲੱਭਣ ਬਹੁਤ ਦੂਰ ਦੇਸ਼ ਤੋਂ ਸਫ਼ਰ ਕਰਕੇ ਇੱਥੇ ਆਇਆ ਹੈ। ਉਸ ਦੀ ਗੱਲ ਸੁਣ ਕੇ ਚੋਰ ਜ਼ੋਰ-ਜ਼ੋਰ ਦੀ ਹੱਸਣ ਲੱਗੇ। ਇੱਕ ਚੋਰ ਕਹਿੰਦਾ ਕਿ ਇਹ ਮੁੰਡਾ ਪਾਗਲ ਹੈ, ਕੋਈ ਆਪਣੇ ਸੁਪਨੇ ਵਾਸਤੇ ਇੰਨੀ ਦੂਰ ਕੰਮ ਧੰਦੇ ਛੱਡ ਕੇ ਥੋੜ੍ਹਾ ਆਉਂਦਾ, ਪਾਗਲ ਹੈ ਇਹ ਮੁੰਡਾ। ਇੱਕ ਚੋਰ ਕਹਿੰਦਾ ਕਿ ਮੈਨੂੰ ਵੀ ਇੱਕ ਵਾਰ ਸੁਪਨਾ ਆਇਆ ਸੀ ਕਿ ਦੂਰ ਦੇਸ਼ ਸਪੇਨ ਵਿੱਚ ਇੱਕ ਟੁੱਟੀ ਹੋਈ ਚਰਚ ਵਿੱਚ ਜਿੱਥੇ ਭੇਡਾਂ ਬੱਕਰੀਆਂ ਨੇ, ਉੱਥੇ ਬਹੁਤ ਵੱਡਾ ਖਜ਼ਾਨਾ ਹੈ, ਪਰ ਮੈਂ ਥੋੜ੍ਹਾ ਆਪਣੇ ਕੰਮ ਧੰਦੇ ਛੱਡ ਕੇ ਇੰਨੀ ਦੂਰ ਗਿਆ, ਫਾਲਤੂ ਵਿੱਚ ਤੂੰ ਪਾਗਲ ਹੈ। ਚੋਰ ਹੱਸਦੇ ਹੱਸਦੇ ਉੱਥੋਂ ਚਲੇ ਗਏ। ਪਰ ਇੱਕਦਮ ਉਸ ਮੁੰਡੇ ਨੂੰ ਸਮਝ ਵਿੱਚ ਆ ਗਿਆ ਕਿ ਇਹ ਉਹੀ ਚਰਚ ਹੈ ਜਿੱਥੇ ਉਸ ਨੂੰ ਸੁਪਨਾ ਆਇਆ ਸੀ, ਜਿੱਥੋਂ ਇਹ ਕਹਾਣੀ ਸਟਾਰਟ ਕੀਤੀ ਹੈ ਮੈਂ। ਇਹ ਉਹੀ ਜਗ੍ਹਾ ਹੈ ਜਿੱਥੇ ਉਸ ਦੀਆਂ ਭੇਡਾਂ ਬੈਠੀਆਂ ਸੀ, ਖਜ਼ਾਨਾ ਉੱਥੇ ਹੀ ਸੀ। ਉਹ ਵਾਪਸ ਆਪਣੇ ਦੇਸ਼ ਆ ਗਿਆ। ਉਸ ਨੇ ਉੱਥੋਂ ਆ ਕੇ ਜ਼ਮੀਨ ਪੱਟੀ ਅਤੇ ਸੱਚਮੁੱਚ ਉਸ ਨੂੰ ਸੋਨੇ ਚਾਂਦੀ ਦੇ ਸਿੱਕੇ ਮਿਲੇ ਅਤੇ ਉਹ ਸੋਨੇ ਚਾਂਦੀ ਦੇ ਸਿੱਕੇ ਲੈ ਕੇ ਬਹੁਤ ਜ਼ਿਆਦਾ ਖੁਸ਼ ਹੋਇਆ। ਕਹਾਣੀ ਦਾ ਸਾਰ। ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਡਾ ਖਜ਼ਾਨਾ ਸਾਡੇ ਕੋਲ ਹੈ, ਸਾਡੇ ਅੰਦਰ ਹੀ ਹੈ, ਪਰ ਇਸ ਖਜ਼ਾਨੇ ਨੂੰ ਸਮਝਣ ਲਈ ਸਾਨੂੰ ਬਾਹਰ ਜਾਣਾ ਪੈਣਾ, ਬਾਹਰ ਦੀ ਯਾਤਰਾ ਕਰਕੇ ਆਉਣੀ ਪੈਣੀ ਹੈ, ਕਿਉਂਕਿ ਖਜ਼ਾਨਾ ਤਾਂ ਉੱਥੇ ਹੀ ਹੈ ਜਿੱਥੇ ਅਸੀਂ ਹਾਂ, ਪਰ ਸਾਨੂੰ ਬਾਹਰਲੀ ਯਾਤਰਾ ਸ਼ੁਰੂ ਕਰਨੀ ਪੈਣੀ ਹੈ। ਕਹਾਣੀ ਵਿੱਚ ਖਜ਼ਾਨਾ ਤਾਂ ਉੱਥੇ ਹੀ ਸੀ ਜਿੱਥੇ ਸੈਂਟੀਆਗੋ ਨੇ ਯਾਤਰਾ ਸ਼ੁਰੂ ਕੀਤੀ ਸੀ, ਪਰ ਉਹ ਖਜ਼ਾਨੇ ਨੂੰ ਕਦੇ ਨਾ ਲੱਭ ਪਾਉਂਦਾ ਜੇਕਰ ਉਸਨੇ ਯਾਤਰਾ ਨਾ ਕੀਤੀ ਹੁੰਦੀ। ਇਸ ਲਈ ਦੋਸਤੋ, ਆਪਣੇ ਸੁਪਨੇ ਨੂੰ ਕਦੇ ਨਾ ਭੁੱਲੋ, ਆਪਣੇ ਸੁਪਨੇ ਦੀ ਭਾਲ ਵਿੱਚ ਹਮੇਸ਼ਾ ਨਿਕਲੋ, ਤੁਸੀਂ ਕਾਮਯਾਬ ਹੋਵੋਗੇ। Thank you very much.